ਅੱਜ ਫਿਰ ਤੁਹਾਨੂੰ ਮੀਡੀਆ ਕਿਉਂ ਬੁਲਾਉਣਾ ਪੈ ਗਿਆ? ਅੱਜ ਕੈਮਰੇ ਦੇ ਸਾਹਮਣੇ ਕਿਉਂ ਆਉਣਾ ਪਿਆ?
ਇਹ ਜ਼ਮਾਨਤਾਂ ਕਰਾ ਕੇ ਆ ਕੇ ਸ਼ਰੇਆਮ ਕਹਿੰਦੇ ਜੀ ਅਸੀਂ ਤਾਂ ਜ਼ਮਾਨਤ ਕਰਾ ਲਈ, ਸਾਡਾ ਹੀ ਕਰ ਲਓ।
ਸਾਨੂੰ ਜਾਨੀ ਮਾਨੀ ਖਤਰਾ ਏ, ਦੋ ਬੁੜੀਆਂ ਤੇ ਇਹਨਾਂ ਦੇ ਤਿੰਨ ਬੰਦੇ।
ਅਸੀਂ 20 ਮਈ ਦੇ ਸਰਪੰਚ ਨੂੰ ਕਹੀ ਜਾਂਦੇ ਜੀ, ਸਾਰਿਆਂ ਨਾਲ ਵੀ ਸਾਰਿਆਂ ਮੂਹਰੇ ਮਿਹਨਤੀ ਕਰਦੇ ਵੀ ਸਾਡੀ ਸੁਣਵਾਈ ਨਹੀਂ ਹੋਈ ਹੈ ਕਿਸੇ ਦੇ ਵਿੱਚ।
ਗਲੀ ਨੂੰ ਲੈ ਕੇ ਕੀ ਲੜਾਈ ਹੈ?
ਤੇ ਹੁਣ ਤੇ ਇਹਨਾਂ ਦੇ ਮੁੰਡੇ ਥੋੜ੍ਹੇ ਬਦਮਾਸ਼ ਉੱਠ ਖੜੇ, ਉਹ ਸਾਨੂੰ ਗਲੀ ਚੋਂ ਲੰਘਣਾ ਹੀ ਬੰਦ ਕਰ ਦਿੰਦੇ। ਸਾਨੂੰ ਉਹਨਾਂ ਨੂੰ ਕਹਿਣਾ ਪੈਂਦਾ ਉਹਦਾ ਮੋਟਰਸਾਈਕਲ ਪਾਸੇ ਕਰ ਲਓ, ਅਸੀਂ ਲੰਘਣਾ।
ਅੱਛਾ।
ਪੂਰਾ ਉਹਦਾ ਕਬਜ਼ਾ ਦਬਦਬਾ ਰੱਖਦੇ। ਉਹ ਪਰਿਵਾਰ ਵੱਡਾ ਕਰਕੇ, ਵੋਟਾਂ ਵੱਧ ਕਰਕੇ ਪੰਚਾਇਤ ਵੀ ਇਹਨਾਂ ਦੇ ਕੋਈ ਸੁਣਦੀ ਹੈ ਜੀ। ਅਸੀਂ ਤਾਂ ਕਹਿੰਦੇ ਜਿੰਨੇ ਬੰਦੇ ਸੀਗੇ ਸੱਦਣ ਸਾਰਿਆਂ ਨੂੰ, ਸਾਡੇ ਸਾਹਮਣੇ ਕਰਨ, ਉਹਨਾਂ ਨੂੰ ਪੁਲਿਸ ਫੜੇ।
ਮੇਰੇ ਬਾਪ 'ਚ ਕਤਲ ਕਰਦੇ ਸੀ ਇਹ, ਤੇ ਐਸਐਸਪੀ ਨੇ ਭੇਜੀ ਤੇ ਇਹਨਾਂ ਨੇ ਫਿਰ ਵੀ ਨਹੀਂ ਸੁਣੀ ਗੱਲ।
ਪ੍ਰਸ਼ਾਸਨ ਤੁਹਾਡਾ ਹਸਪਤਾਲ ਦੇ ਵਿੱਚ ਬਿਆਨ ਲੈਣ ਗਿਆ ਇਹ ਕੁੱਟਮਾਰ ਬਾਅਦ?
ਹਾਂਜੀ, ਗਏ ਸੀਗੇ।
ਕੀ ਕਹਿੰਦੇ ਤੁਹਾਨੂੰ?
ਸਾਨੂੰ ਤਾਂ ਉਹਨਾਂ ਨੇ ਬਹੁਤ ਹੌਸਲਾ ਦਿੱਤਾ ਸੀ, ਅਸੀਂ ਵੀ ਐਂ ਕਰ ਦਾਂਗੇ, ਉਹਨਾਂ ਨੂੰ ਫੜਾਂਗੇ, ਪਰ ਅੱਜ ਤੱਕ ਇੱਕ ਵੀ ਬੰਦਾ ਨਹੀਂ ਫੜਿਆ ਉਹਨਾਂ ਨੇ।
ਹਾਂ। ਮੈਂ kiranjeetkaur ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ ਖੜੇ ਹਾਂ ਜੀ ਹਲਕਾ ਬਾਘਾ ਪੁਰਾਣਾ ਦੇ ਪਿੰਡ ਸਮਾਲਸਰ ਦੇ ਵਿੱਚ, ਜਿੱਥੇ ਇਹ ਮਾਮਲਾ ਸਾਹਮਣੇ ਆਇਆ ਕਿ ਆਂਢ ਗੁਆਂਢ ਦੇ ਵਿੱਚ ਇਸ ਪਰਿਵਾਰ ਦਾ ਆਪਸੀ ਝਗੜਾ ਹੋਣ ਕਰਕੇ ਇਹਨਾਂ ਨੇ ਦੋਸ਼ ਲਾਏ ਆ ਦੂਜੀ ਧਿਰ ਤੇ ਕਿ ਉਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਆ, ਪੁਲਿਸ ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ ਤੇ ਹੋਰ ਵੀ ਕਈ ਇਲਜ਼ਾਮ ਲਗਾਏ ਨੇ ਇਹਨਾਂ ਦੇ ਪਿੰਡ ਦੇ ਸਰਪੰਚਾਂ ਤੱਕ ਵੀ। ਆਪਾਂ ਪਰਿਵਾਰ ਦੇ ਵਿੱਚ ਖੜੇ ਆ, ਉਸ ਪਰਿਵਾਰ ਦੇ ਵਿੱਚ ਜਿੱਥੇ ਇਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਇਹਨਾਂ ਦੇ ਗੁਆਂਢ ਵੱਲੋਂ। ਇਹਨਾਂ ਨੇ ਦੋਸ਼ ਲਾਏ ਆ, ਇਹਨਾਂ ਦੇ ਖੁਦ ਦੇ ਬਿਆਨ ਨੇ। ਆਖਰਕਾਰ ਕਿਉਂ ਕੁੱਟਮਾਰ ਹੋਈ ਆ, ਕਿਉਂ ਅੱਜ ਇਸ ਪਰਿਵਾਰ ਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ, ਸਾਰੀਆਂ ਗੱਲਬਾਤਾਂ ਉਹਨਾਂ ਦੇ ਆਪਾਂ ਮੂੰਹੋਂ ਬਿਆਨ ਕਰਦੇ ਹਾਂ। ਤੁਸੀਂ ਦੋਸ਼ ਲਾਏ ਆ ਕਿ ਤੁਹਾਡੇ ਗੁਆਂਢ ਦੇ ਵਿੱਚ ਰਹਿੰਦੇ ਕਿਸੇ ਪਰਿਵਾਰ ਵੱਲੋਂ ਤੁਹਾਡੇ ਤੇ ਤੇ ਤੁਹਾਡੇ ਬੇਟੇ ਤੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਕੀ ਕਾਰਨ ਆ, ਆਖਰਕਾਰ ਕਿਉਂ ਉਹਨਾਂ ਨੇ ਹਮਲਾ ਕੀਤਾ ਤੁਹਾਡੇ ਪਰਿਵਾਰ ਤੇ?
ਕੁਛ ਨਹੀਂ ਸੀ ਜਿਹੜੀ ਸਾਡਾ ਤਾਂ ਬਸ ਗਲੀ ਦਾ ਰੌਲਾ ਹੀ ਆ। ਅਸੀਂ ਤਾਂ ਉਹ ਗਲੀ ਦਾ ਯਾਦ ਨਹੀਂ ਰੱਖਦੇ ਗੇ। ਇਹ 24 ਘੰਟੇ ਸਾਡੀ ਸਾਂਝੀ ਗਲੀ ਸੱਦੀ 'ਚ ਸਾਨੂੰ ਜਾਨੀ ਮਾਨੀ ਖਤਰਾ ਏ। ਦੋ ਬੁੜੀਆਂ ਤੇ ਇਹਨਾਂ ਦੇ ਤਿੰਨ ਬੰਦੇ ਕਰਦੇ ਸੀਗੇ।
ਹੂੰ
ਚਲੋ ਅਸੀਂ ਤਾਂ ਆਪ ਦਾ ਆਪ ਦਿਹਾੜੀਦਾਰ ਬੱਚੇ ਸੀ, ਮੈਂ ਵੀ ਕੰਮ ਕਰਨ ਵਾਲੀ ਬੱਚੇ ਸੀ।
ਹੂੰ
ਮੇਰੇ ਘਰ ਵਾਲੇ ਜਮਾਂ ਡੈੱਡ ਹੋਏ ਵੇ ਆ, ਉਹਨਾਂ ਨੂੰ ਅੱਜ ਤੋਂ 10 ਸਾਲ ਹੋ ਗਏ, 4 ਸਾਲ ਹੋ ਗਏ, ਜਮਾਂ ਮੰਜੇ 'ਚ ਬਾਥਰੂਮ ਲੈਟਰੀਨ ਕਰਦੇ ਆ।
ਹੂੰ
ਇਹਨਾਂ ਨੇ ਆਪ ਹੀ ਬੱਚਿਆਂ ਰਾਹੀਂ ਕਰਤਾ ਮਸ਼ਵਰਾ, ਉਹ ਬੱਚਿਆਂ ਰਾਹੀਂ ਕੀਤਾ ਮਸ਼ਵਰਾ ਹੁਣ ਵੱਧ ਗਿਆ। ਮੈਂ ਜਮਾਂ ਕੋਈ ਸੱਚ ਬੋਲਦੀ ਹਾਂ, ਕੋਈ ਮੇਰਾ ਝੂਠ ਨਹੀਂ। ਮੇਰੇ ਬੱਚੇ ਨਹੀਂ ਸੀ ਘਰੇ, ਮੇਰੀ ਨੂੰਹ ਨਹੀਂ ਸੀ ਘਰੇ।
ਗਲੀ ਨੂੰ ਲੈ ਕੇ ਕੀ ਲੜਾਈ ਹੈ? ਗਲੀ ਦਾ ਕੀ ਮੇਨ ਮਤਲਬ?
ਗਲੀ ਨੂੰ ਲੜਾਇਆ ਇਹ ਹੀ ਹੈ ਵੀ ਜੇ ਅਸੀਂ ਕਹਿ ਦਿੰਦੇ ਹਾਂ ਵੀ ਗੰਦੇ ਮੰਦੇ ਬੰਦੇ ਸਾਡੇ ਪਾਸੇ ਨਾ ਘੱਲੋ, ਇਹ ਜਾਣ ਕੇ ਇਹਨਾਂ ਦੇ ਮੁੰਡੇ ਲਿਆ ਕੇ ਤੇ ਧਮਕੀਆਂ ਦਿੰਦੇ ਸੀ ਜੀ ਸਾਨੂੰ।
ਹੂੰ
ਪਹਿਲਾਂ ਤੋਂ ਹੀ, ਪਹਿਲਾਂ ਬੰਦੇ ਦਿੰਦੇ ਸੀ, ਹੁਣ ਮੁੰਡੇ ਲਿਆਉਂਦੇ ਆ। ਹੁਣ ਦੋ ਤਿੰਨ ਮੁੰਡੇ ਲਿਆਏ ਆ, ਮੇਰੇ ਸੱਟਾਂ ਮਾਰ ਕੇ ਗਏ ਆ।
ਹੂੰ
ਉਦੋਂ ਬਾਅਦ ਫੇਰ ਇਹਨਾਂ ਨੇ, ਅਸੀਂ ਕੁਛ ਨਹੀਂ ਕਿਹਾ, ਫਿਰ ਸਾਨੂੰ ਧਮਕੀ ਦੇਣ ਆਇਆ। ਮੇਰਾ ਬੇਟਾ ਦੁੱਧ ਲੈਣ ਚੱਲਿਆ ਸੀ, ਦੋਨੇ ਉਹਦੇ ਵੱਡੇ ਬੇਟੇ ਦੇ ਬੱਚੇ ਸੀ ਨਾਲ, ਉਹ ਤਾਰ ਕੇ ਵੇਖਣ ਲੱਗ ਗਿਆ। ਉਹ ਬੰਦੇ ਇਕੱਠੇ ਕਰੀ ਫਿਰਦਾ ਸੀ।
ਹੂੰ।
ਅਸੀਂ ਮਾਂ ਪੁੱਤ ਬਾਹਰ ਜਦੋਂ ਫਿਰ ਅਸੀਂ ਗਲੀ 'ਤੇ ਜਾਣ ਲੱਗੇ ਹਾਂ, ਉਹ ਬੱਚਿਆਂ ਨੇ ਗੰਡਾਸਾ ਲੈ ਕੇ ਸਾਹਮਣੇ ਆ ਕੇ ਸਾਡੇ ਮਾਰਨ ਲੱਗੇ ਆ।
ਹੂੰ।
ਮੈਂ ਮੇਰੇ ਬੇਟੇ ਨੂੰ ਕਿਹਾ, ਮੁੜਿਆ ਆਪਾਂ ਨਹੀਂ ਜਾਣਾਗਾ, ਇਹਦੇ ਹੱਥ 'ਚ ਗੰਡਾਸੇ ਆ, ਆਪਾਂ ਤਾਂ ਖਾਲੀ, ਆਪਣੇ ਕੋਲੇ ਕੀ ਆ, ਮਾਰ ਦੇਣਗੇ।
ਹੂੰ।
ਉਹਨਾਂ ਨੇ ਜਿਉਂ ਗੁਆਂਢੀਆਂ ਦੀਆਂ ਰੱਖੀਆਂ ਹੋਈਆਂ ਟਾਈਲਾਂ ਆ ਕੇ ਸਾਡੇ ਉੱਤੋਂ ਦੀ ਚਲਾਤੀਆਂ। ਮੇਰੇ ਆਹ ਚੀਜ਼ 'ਤੇ ਬਾਂਹ 'ਤੇ ਵੱਜੀ ਹੋਈ ਆ, ਮੇਰੇ ਮੱਥੇ 'ਚ ਵੱਜੀ ਸੀਗੀ।
ਹੂੰ। ਹੂੰ।
ਬੇਟੇ ਨੇ ਚੱਕ ਕੇ ਫਿਰ ਗੁਆਂਢੀਆਂ ਦਾ ਬੇਟੇ ਆਏ ਆ, ਉਹਨਾਂ ਨੂੰ ਬਾਜਾਂ ਦਿੱਤੀਆਂ। ਉਹਨਾਂ ਦੇ ਇੱਧਰ ਵੀ ਇੱਟਾਂ ਵੱਜ ਜਾਣੀਆਂ ਸੀ, ਬੰਦਿਆਂ ਦੇ ਇੱਧਰ ਵੀ, ਸਾਰੇ ਆਪੋ ਆਪਣੇ ਲੁੱਕ ਗਏ ਸੀ ਮਾਂ ਪੁੱਤ ਨੇ।
ਜਿਨ੍ਹਾਂ ਨਾਲ ਤੁਹਾਡੀ ਲੜਾਈ ਚੱਲਦੀ, ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਹੈਗਾ ਏ ਬਿੱਟੂ ਸਿੰਘ ਆ, ਲੱਖਾ ਸਿੰਘ, ਉਹਦੇ ਘਰ ਵਾਲੀ ਸਰਬਜੀਤ ਆ, ਗੁਰਪ੍ਰੀਤ ਆ।
ਹੂੰ। ਹੂੰ।
ਉਹਨਾਂ ਦੇ ਹੱਥ 'ਚ ਬਹੁਤ ਹੀ ਵੱਡੇ ਬੰਦੇ ਆ, ਬਹੁਤ ਹੀ ਗੰਦੇ ਬੰਦੇ ਆ।
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹਨਾਂ ਦੇ ਹੱਥ ਦੇ ਵਿੱਚ ਵੱਡੇ ਬੰਦੇ ਆ?
ਉਹਨਾਂ ਦੇ ਬੰਦੇ ਆਏ ਆ ਵੀ ਅੱਜ ਤੋਂ ਰਾਜੇ ਸਰਪੰਚ ਦੇ ਸਾਰਾ ਕੁਛ ਤੇ ਮੁਲਾਜ਼ਮਾਂ ਦੇ ਹੱਥਾਂ ਦੇ ਵਿੱਚ ਸਾਰਾ ਕੁਛ ਸੀਗਾ, ਵੀ ਬੰਦੇ ਲਿਆਉਂਦੇ ਸੀਗੇ, ਜਾਨੀ ਮਾਨੀ ਖਤਰਾ ਕਰਦੇ ਸੀਗੇ।
ਹੂੰ। ਹੂੰ। ਹੂੰ।
ਹੁਣ ਅਸੀਂ ਜਿਨ੍ਹਾਂ ਨਾਲ ਇਹਨਾਂ ਦਾ ਕੋਈ ਲੜਾਈ ਝਗੜਾ ਸੀਗਾ, ਅਸੀਂ ਉਹਨਾਂ ਦੇ ਨਾਲ ਬੋਲਦੇ ਹਾਂ ਕਿ ਹੋਰ ਉੱਥੇ ਸਾਡਾ ਕੋਈ ਨਹੀਂ ਆਂਢ ਗੁਆਂਢ ਸਕਾ, ਸਾਡੇ ਇਹੀ ਸੀਗੇ ਜਾਂ ਸਾਡਾ ਉਹ ਸੀਗੇ, ਬਸ ਸਾਡੀ ਹੋਰ ਕਿਸੇ ਨਾਲ, ਸਾਡੀ ਤਾਂ ਕਿਸੇ ਦੇ ਨਾਲ ਹੈ ਹੀ ਨਹੀਂ ਸੀਗੀ ਲਾਗ ਡਾਟ।
ਹੂੰ। ਹੂੰ। ਹੂੰ।
ਉਸੇ ਵੈਦ ਵਿਰੁੱਧ ਦੇ ਵਿੱਚ ਹੁਣ ਸਾਨੂੰ ਜਾਨੀ ਮਾਨੀ ਇਹਨਾਂ ਮੁੰਡਿਆਂ ਦਾ ਖਤਰਾ।
ਜਦੋਂ ਤੁਹਾਡੇ ਬੇਟੇ ਤੇ ਸੱਟ ਫੇਟ ਹੋਈ ਆ ਜਾਂ ਤੁਹਾਡੇ ਤੇ ਵੀ ਪਹਿਲਾਂ ਵੀ ਤੁਹਾਡੀ ਲੜਾਈ ਕਦੇ ਹੋਈ ਹੈ ਪਰਿਵਾਰ ਦੀ ਆਪਸ ਵਿੱਚ?
ਨਹੀਂ, ਹੁਣ ਤਾਂ ਕਦੇ ਨਹੀਂ ਸੀ ਹੋਈ ਗੀ।
ਪਹਿਲਾਂ ਹੋਈ ਇਸੇ ਪਰਿਵਾਰ ਨਾਲ ਕਦੇ?
ਹਾਂ, ਇਹਨਾਂ ਪਹਿਲਾਂ ਪਰਿਵਾਰ ਨਾਲ ਇਹਨਾਂ ਨੇ, ਮੇਰਾ ਬੇਟਾ ਨਾ 19 ਸਾਲ ਦਾ ਸੀਗਾ, ਉਦੋਂ ਵੀ ਇਹਨਾਂ ਦਾ ਬੰਦਾ ਸ਼ਰਾਬੀ ਮੁਲਾਜ਼ਮ ਸੀਗਾ, ਉਹ ਬਹੁਤ ਗੰਦ ਵੰਦ ਵੱਢਦਾ ਹੁੰਦਾ ਸੀ ਆਪਦੇ ਘਰ ਵਾਲੀ ਨੂੰ, ਡਾਕਟਰ ਸੀਗਾ।
ਹਾਂ। ਹੂੰ। ਹੂੰ।
ਉਹਨੇ ਕੀ ਕੀਤਾ ਸੀ, ਪਾਣੀ ਸਾਡੀ ਬਾਹਰ ਟੂਟੀ ਸੀ, ਮੈਂ ਪਾਣੀ ਲੈਣ ਲੱਗੀ, ਜਦੋਂ ਮੈਂ ਪਾਣੀ ਲੈਣ ਲੱਗੀ ਮੇਰੇ ਗਾਲ ਕੱਢੀ, ਮੇਰੇ ਬੇਟੇ ਨੇ ਗਾਲ ਉਹਦੀ ਜਰੀ ਨੇ ਕਿਹਾ ਵੀ ਕੁਛ ਨਹੀਂ ਸੀਗਾ, ਉਦੋਂ ਵੀ ਮੇਰੇ ਬੇਟੇ ਨੇ ਇੱਕ ਅੱਧੀ ਗਾਲ ਕੱਢੀ ਨਹੀਂ, ਮੈਂ ਹੀ ਕੱਢੀਆਂ।
ਹੂੰ। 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 ਹੂੰ।
ਉਦੋਂ ਫਿਰ ਇਹ ਬੇਟਾ ਮੇਰੀ ਮਦਦ ਕਰਾਉਂਦਾ ਕਰਕੇ ਇਹਨਾਂ ਨੇ ਸਾਡੇ 'ਤੇ ਕੇਸ ਪਾਇਆ ਸੀਗਾ ਮੋਗੇ ਜਾ ਕੇ।
ਹੂੰ। ਹੂੰ। ਹੂੰ।
8 ਸਾਲ 9 ਸਾਲ ਮੇਰਾ ਬੇਟਾ ਕੇਸ ਨੂੰ ਉਸ ਨੂੰ ਭੁਗਤਿਆ।
ਹੂੰ।
ਅੱਜ ਹੁਣ ਜੇ ਸਾਨੂੰ ਜਾਨੀ ਮਾਨੀ ਖਤਰਾ ਕਰਿਆ ਇਹਨਾਂ ਨੇ, ਤੇ ਸਾਡੀ ਕਿਸੇ ਵੀ ਪਿੰਡ ਦੇ ਵਿੱਚੋਂ ਕੋਈ ਵੀ ਇਸ ਸਰਪੰਚ ਨੇ, ਸਾਡਾ ਮੌਜੂਦਾ ਸਰਪੰਚ ਵੱਧ ਗਏ ਇਹ ਸੀ, ਸਾਡੀ ਦਰਖਾਸਤ ਨਹੀਂ ਸੁਣਨ ਨਹੀਂ ਦਿੱਤੀ ਗਈ।
ਹੂੰ। ਤੁਸੀਂ ਦਰਖਾਸਤ ਨਹੀਂ ਦੇ ਕੇ ਆਏ ਥਾਣੇ ਦੇ ਵਿੱਚ? ਹੂੰ।
ਸਾਡੇ ਪਿੰਡ ਦੇ ਜੋ ਇਹਨਾਂ ਦੇ ਸੀਗੇ ਬੰਦੇ ਤੇ ਸਾਡਾ ਕੋਈ ਬਣਿਆ ਨਹੀਂ ਗਾ, ਤੇ ਇਹਨਾਂ ਨੇ ਸਾਡੀ ਪ੍ਰਸ਼ਾਸਨ ਨੂੰ ਸਾਡੇ ਪਰਚੇ ਕੋਈ ਨਹੀਂ ਚੱਕਣ ਦਿੱਤੇ।
ਹੂੰ।
ਸਾਨੂੰ ਤਾਂ ਵੱਢ ਟੁੱਕ ਕੇ ਸਾਡੇ ਗਲੀ ਗੁਆਂਢ ਵਾਲੇ, ਸਾਡੇ ਪੁਲਿਸ ਵਾਲੇ ਸਾਰੇ ਸਾਨੂੰ ਸੱਟ ਕੇ ਆਏ। ਜਦੋਂ ਪ੍ਰਸ਼ਾਸਨ ਦਾ ਵਿੱਚ ਹੱਥ ਸੀ, ਅਸੀਂ ਦਰਖਾਸਤ ਦੇਣ ਨਹੀਂ ਸੀ ਜਾਂਦੇ ਗੇ, ਅਸੀਂ ਇਲਾਜ ਕਰਾਉਣ ਨਹੀਂ ਸੀ ਜਾਂਦੇ ਵੀ ਸਾਨੂੰ ਖਤਰਾ।
ਹੂੰ। ਹੂੰ।
ਜਦੋਂ ਮੁੰਡੇ ਇੰਨਾ ਭੱਜ ਗਏ ਆ, ਉਹ ਮੁੰਡਿਆਂ ਦਾ ਕੀ ਪਤਾ।
ਹੂੰ।
ਉਹੋ ਹੀ ਗੱਲ ਹੋਈ, ਇਹਨਾਂ ਨੇ ਕੋਠੇ 'ਤੇ ਚੜ੍ਹੇ, ਅਸੀਂ ਆਪ ਵੇਖੇ ਫੋਨ ਕਰਦੇ, ਉਹ ਬੰਦੇ ਲੈ ਕੇ ਸਿੱਧਾ ਉਹ ਗੰਡਾਸੇ ਵਾਲਾ ਹੀ ਸਿੱਧੇ ਗੰਡਾਸੇ ਦੇ ਛੋਟੇ ਬੇਟੇ ਦੇ ਮੇਰੇ ਸਿਰ 'ਚ ਮਾਰਨ ਲੱਗਾ ਸੀ।
ਹੂੰ।
ਅਸੀਂ ਮੋਟਰਸਾਈਕਲ ਕਰ ਲਿਆ, ਵੱਡੇ ਬੇਟੇ ਨੂੰ ਇਹਨਾਂ ਨੇ ਥੱਲੇ ਸੱਟ ਲਿਆ। ਸਾਨੂੰ ਨਹੀਂ ਪਤਾ ਲੱਗਾ ਵੀ ਕਿੰਨੀਆਂ ਕੁ ਉਹਦੇ ਵੱਜੀਆਂ ਤੇ ਕਿੰਨੀਆਂ ਕੁ ਨਹੀਂ। ਕੋਈ ਉਹਨਾਂ ਤੋਂ ਡਰਦਾ ਗਲੀ ਗੁਆਂਢ ਦਾ ਉਹਨਾਂ ਦੀ ਦਾ ਆਹ ਬੰਦਾ ਮੌਜੂਦ ਆ, ਇੱਕ ਇਹਦਾ ਬੇਟਾ ਮੌਜੂਦ ਆ, ਇਹਦਾ ਪਰਿਵਾਰ ਅੱਧੇ ਕਿੱਲੇ।
ਇਹ ਕੌਣ ਹੈ ਜੀ?
ਇਹ ਹੈ ਤਾਂ ਮੇਰਾ ਭਾਣਜਾ ਹੀ ਆ, ਇਹਨਾਂ ਦੇ ਬਾਹਰ 'ਚ ਜਾ ਕੇ ਲੜਾਈ ਵੱਡੀ ਹੋਈ ਹੈ।
ਰਾਜੇ, ਕੀ ਗੱਲਬਾਤ ਆ? ਤੁਸੀਂ ਪੂਰੀ ਕਹਾਣੀ ਦੱਸੋ ਕਿ ਵੀ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਕਿਹੜੀ ਗੱਲ ਤੋਂ ਸ਼ੁਰੂਆਤ ਹੋਈ ਸੀਗੀ ਵੀ ਜਿਹੜਾ ਉਹਨਾਂ ਨੇ ਤੁਹਾਡੇ ਤੇ ਮਤਲਬ ਕਿ ਇੰਨਾ ਕੁੱਟਮਾਰ ਕੀਤੀ ਆ?
ਨਹੀਂ, ਗੱਲਬਾਤ ਤਾਂ ਕੋਈ ਨਹੀਂ ਹੋਈ, ਜਿਹਦਾ ਹੀ ਹੋਈ ਸੀ ਪਹਿਲਾਂ। ਤੇ 20 ਮਈ ਨੂੰ ਉਹ ਸਾਡੇ ਨਾਲ ਘਰੇ ਆ ਕੇ ਇੱਟਾਂ ਡਲੇ ਚਲਾਉਣ ਲੱਗ ਗਏ।
ਨਹੀਂ, ਜਿੱਦ ਦਾਈ ਕਿਹੜੀ ਗੱਲ ਪਿੱਛੇ ਹੋਈ ਸੀ?
ਉਹ ਪਹਿਲਾਂ ਸਾਡੀ ਮੰਮੀ ਤੇ ਮਾਰ ਗਏ ਸੀ ਲੱਫੜ ਲੁੱਫੜ। ਪਹਿਲਾਂ ਇੱਥੇ ਨਾ ਮੁੰਡੇ ਆਏ ਸੀਗੇ, ਇਹ ਸਾਡੇ ਗੁਆਂਢੀਆਂ ਨੇ ਸੱਦੇ ਸੀਗੇ, ਰੂਪ ਡਾਕਟਰ ਦੇ ਪੋਤੇ ਨੇ।
ਹੂੰ ਹੂੰ ਹੂੰ
ਅਤੇ ਇਹਨਾਂ ਨੇ ਜਦੋਂ ਮੁੰਡੇ ਸੱਦੇ, ਅਸੀਂ ਤਾਂ ਘਰੇ ਨਹੀਂ ਸੀ, ਮੰਮੀ ਬੁੜੀਆਂ ਨੂੰ ਧੱਕੇ ਧੁੱਕੇ ਮਾਰ ਗਏ।
ਹੂੰ
ਉਦੋਂ ਚੱਲ ਅਸੀਂ ਸਰਪੰਚ ਨੂੰ ਕਿਹਾ ਅਤੇ ਸਰਪੰਚ ਨੇ ਸਾਡੀ ਉਦੋਂ ਵੀ ਨਹੀਂ ਗੱਲ ਸੁਣੀ ਕੋਈ।
ਹੂੰ
ਉਹ ਚੱਲ ਹਜੇ ਨਿਬੜੀ ਨਹੀਂ ਸੀ ਗੱਲ ਤੋਂ ਮੁੰਡਿਆਂ ਨੂੰ ਇਹ ਅਸੀਂ ਇਹਨਾਂ ਨੂੰ ਕਿਹਾ ਸੀ ਨਾ ਲਿਆਇਆ ਕਰੋ, ਇਹ ਜਾਣ ਜਾਣ ਕੇ ਲਿਆਉਂਦੇ ਸੀਗੇ ਇੱਥੇ।
ਹੂੰ ਹੂੰ
ਇੱਥੋਂ ਕਿਤੇ ਇੱਕ ਦਿਨ ਲੰਘੇ, ਸਾਡੇ ਛੋਟੇ ਮੁੰਡੇ ਉਹਨਾਂ ਨੂੰ ਕਹਿ ਤਾ ਵੀ ਜੈ ਜੁੱਦ ਪਏ ਹੋਣੇ, ਮੈਂ ਤਾਂ ਕੋਲੇ ਨਹੀਂ ਸੀ ਵੈਸੇ।
ਹੂੰ ਹੂੰ
ਚਲੋ ਕਿਤੇ ਮਾੜਾ ਮੋਟਾ ਕਹਿ ਕੇ ਦੁੱਧ ਲੈਣ ਉੱਠ ਗਿਆ, ਬਾਜ਼ਾਰ ਉੱਠ ਗਿਆ ਅਤੇ ਮੈਂ ਕੰਮ ਤੋਂ ਘਰੇ ਆ ਗਿਆ।
ਹੂੰ
ਜਦੋਂ ਮੈਂ ਘਰੇ ਆਇਆ, ਮਗਰੇ 8-10 ਮੁੰਡੇ ਇਹਨਾਂ ਨੇ ਬੁਲਾਏ ਅਤੇ ਬਸ ਇੱਟਾਂ ਡਲੇ ਚਲਾਉਣ ਲੱਗ ਗਏ।
ਹੂੰ
ਅਤੇ ਮੈਂ ਇਕੱਲਾ ਸੀ, ਇੱਧਰੋਂ ਗਲੀ 'ਚ ਪਏ ਸੀ ਡਲੇ ਵੀ ਇਹਨਾਂ ਦੇ ਸੀਗੇ, ਗੁਆਂਢੀਆਂ ਦੇ, ਅਤੇ ਮੈਂ ਵੀ ਚਲਾਉਣ ਲੱਗ ਗਿਆ।
ਹੂੰ ਹੂੰ
ਅਤੇ ਮੈਥੋਂ ਤਾਂ ਨਾ ਭੱਜੇ, ਮੁੜ ਕੇ ਸਾਡੇ ਹੋਰ ਆਂਢ ਗੁਆਂਢ ਵਾਲੇ ਲੱਗ ਗਏ, ਅਸੀਂ ਭਜਾ ਤੇ ਜੀ ਕੇਰਾਂ ਉਹ।
ਹੂੰ। ਅੱਛਾ।
ਉਹ ਮੁੜ ਕੇ ਕਿਸੇ ਨੇ ਵਿੱਚ ਹੀ 112 'ਤੇ ਫੋਨ ਲਾ ਤਾ ਜੀ, ਉਹ ਮੁਲਾਜ਼ਮ ਆ ਗਏ ਇੱਥੇ।
ਹੂੰ ਹੂੰ
ਮੁਲਾਜ਼ਮ ਸਾਡੇ ਘਰੇ ਆ ਕੇ ਕਹਿੰਦੇ ਤੁਸੀਂ ਥਾਣੇ ਜਾਓ।
ਹੂੰ
ਜਦੋਂ ਅਸੀਂ ਇਹਨਾਂ ਦੇ ਆਖੇ ਤੋਂ ਥਾਣੇ ਨੂੰ ਤੁਰੇ ਜੀ, ਇਹਨਾਂ ਨੇ ਕਦੇ ਇਹਨਾਂ ਦੀ ਰਾਏ ਸਲਾਹ ਹੀ ਹੋਣੀ ਪਹਿਲਾਂ ਵੀ ਇਹ ਤੁਰ ਪਏ ਆ ਘਰੋਂ।
ਹੂੰ
ਇਹਨਾਂ ਨੇ ਫੇਰ ਬੰਦੇ ਸੱਦ ਕੇ ਗਾਂਹ ਇੱਥੇ ਮੋੜ 'ਤੇ ਖੜ੍ਹਾ ਦੇ ਹਨੇਰੇ 'ਚ ਹੀ।
ਹੂੰ
ਜਦੋਂ ਥਾਣੇ ਗਏ ਸੀ, ਮੇਰੀ ਮੰਮੀ ਤਾਂ ਮੇਰੇ ਤੋਂ ਛੋਟਾ ਤਾਂ ਅੱਗੇ ਨਿਕਲ ਗਏ ਅਤੇ ਮੇਰੇ ਨਾਲ ਮੇਰੇ ਜਵਾਕ ਸੀਗੇ ਦੋਨੇ, ਮੇਰੇ ਘਰ ਵਾਲੀ ਸੀਗੀ ਜੀ।
ਹੂੰ ਹੂੰ।
ਉੱਥੇ ਬਸ ਉਹਨਾਂ ਅੱਠਾਂ ਦਾ ਹੋਣਗੇ 10-12 ਜਾਣੇ, ਉਹਨਾਂ ਨੇ ਮੈਨੂੰ ਢਾਹ ਲਿਆ, ਮੇਰਾ ਸਿਰ 'ਚ ਮਾਰਿਆ ਵਾ ਗੰਡਾਸਾ ਇੱਥੇ ਅਤੇ ਉਂਗਲ ਟੁੱਟ ਗਈ, ਗੋਡੇ ਦਾ ਗੋਡਾ ਨਿਕਲ ਜਾਂਦਾ, ਕੂਹਣੀ ਕਾਹਣੀ ਸਾਰਾ ਕੁਝ।
ਅੱਛਾ। ਹੂੰ।
ਮੈਂ ਕੱਲ੍ਹ ਹੀ ਛੁੱਟੀ ਲੈ ਕੇ ਆਇਆ ਹਸਪਤਾਲ ਤੋਂ ਹੀ।
ਅੱਛਾ।
ਅਤੇ ਅਸੀਂ 20 ਮਈ ਦੇ ਸਰਪੰਚ ਨੂੰ ਕਹੀ ਜਾਂਦੇ ਜੀ, ਸਾਰਿਆਂ ਨਾਲ ਵੀ ਸਾਰਿਆਂ ਮੂਹਰੇ ਮਿਹਨਤੀ ਕਰਦੇ ਵੀ ਸਾਡੀ ਸੁਣਵਾਈ ਨਹੀਂ ਹੋਈ ਹੈ ਕਿਸੇ ਦੇ ਵਿੱਚ ਕੋਈ। ਇਹਨਾਂ ਨੇ ਕੋਈ ਬੰਦਾ ਨਹੀਂ ਚੱਕਿਆ ਗਾ। ਜੇ ਬਾਹਲੀ ਗੱਲ ਆ, ਇੱਥੇ ਹੀ ਉਹ ਬੰਦੇ ਫਿਰਦੇ, ਸਾਨੂੰ ਅੱਜ ਵੀ ਧਮਕੀਆਂ ਹੀ ਦਿੰਦੇ ਵੀ ਸਾਡੇ।
ਇੱਕ ਤੁਹਾਡੀ ਮਾਤਾ ਕਹਿ ਰਹੀ ਹੈ ਗਲੀ ਦਾ ਕੋਈ ਲੜਾਈ ਹੈਗੀ ਹੈ, ਗਲੀ ਨੂੰ ਕੋਈ ਪਾਣੀ ਨੂੰ ਲੈ ਕੇ ਲੜਾਈ ਹੈ ਜਾਂ ਕੋਈ ਰਸਤੇ ਨੂੰ ਲੜਾਈ ਹੈ, ਕੀ ਲੜਾਈ ਹੈ ਉਹ?
ਸੀਗੀ ਜੀ ਰਸਤੇ ਨੂੰ ਪਹਿਲਾਂ ਗਲੀ ਕੱਚੀ ਸੀਗੀ ਇਹ।
ਹਾਂ।
ਉਦੋਂ ਇਹ ਕਹਿੰਦੇ ਸੀ ਗਲੀ ਅੱਧੀ ਰੋਕਾਂਗੇ ਗਲੀ ਆ। ਇਹ ਅਸੀਂ ਇੱਕ ਪਲਾਟ ਲਿਆ ਸੀਗਾ, ਇਹ ਸਾਨੂੰ ਉਦੋਂ ਲਾਂਘਾ ਨਹੀਂ ਦਿੰਦੇ ਸੀ, ਕਹਿੰਦੇ ਅਸੀਂ 4 ਫੁੱਟ ਹੀ ਦੇਵਾਂਗੇ ਲਾਂਘਾ।
ਅੱਛਾ। ਹੂੰ
ਜਦੋਂ ਕਿਤੇ ਬਜ਼ੁਰਗਾਂ ਨੇ ਪਲਾਟ ਲਿਆ, ਉਦੋਂ ਲਾਂਘਾ ਇਹਨਾਂ ਨੇ ਸਾਨੂੰ ਦੇ ਤਾ ਸੀ ਲਿਖਤੀ ਰੂਪ ਦੇ ਵਿੱਚ 8 ਫੁੱਟ।
ਹੂੰ। ਅੱਛਾ।
ਉਹ ਸਾਡੇ ਕੋਲ ਕਾਗਜ਼ ਵੀ ਹੈਗਾ। ਮੁੜ ਕੇ ਧੱਕੇ ਨਾਲ 4 ਫੁੱਟ ਰੋਕਦੇ ਸੀ।
ਹੂੰ
ਚਲੋ ਅਸੀਂ ਕਹਿ ਕਹਾ ਕੇ ਨਹੀਂ ਉਦੋਂ ਰੋਕੀ ਨਹੀਂ ਅਤੇ ਪੰਚਾਇਤ ਨੇ ਹੁਣ ਇਹ ਗਲੀ ਦਾ ਸਾਡਾ ਨਿਬੜ ਗਿਆ ਸੀਗਾ ਜੀ, ਗਲੀ ਕਿਉਂਕਿ ਸਰਕਾਰੀ ਚਿਣੀ ਗਈ ਆ।
ਹੂੰ ਹੂੰ।
ਹੁਣ ਤਾਂ ਬਸ ਵੈਸੇ ਸਾਡਾ ਨਜਾਇਜ਼ ਧੱਕਾ ਹੀ ਕਰਦੇ ਆ ਜੀ।
ਮਤਲਬ ਕਿ ਜਿਹੜੀ ਤੁਹਾਡੀ ਲੜਾਈ ਸ਼ੁਰੂ ਹੋਈ ਉਹ ਗਲੀ ਦੇ ਮਸਲੇ ਨੂੰ ਲੈ ਕੇ ਸ਼ੁਰੂ ਹੋਈ ਹੈ।
ਹਾਂਜੀ, ਇਹ ਗੱਲ ਪੁਰਾਣੀ ਹੈ ਪਰ ਹੁਣ ਨਹੀਂ ਗਲੀ ਦਾ ਰੌਲਾ ਸੀ, ਹੁਣ ਤਾਂ ਇਹਨਾਂ ਦੇ ਮੁੰਡੇ ਥੋੜ੍ਹੇ ਬਦਮਾਸ਼ ਉੱਠ ਖੜ੍ਹੇ, ਉਹ ਸਾਨੂੰ ਗਲੀ 'ਚੋਂ ਲੰਘਣਾ ਹੀ ਬੰਦ ਕਰਦੇ ਆ।
ਹੂੰ। ਅੱਛਾ। ਹਾਲਾਂਕਿ ਉਹਨਾਂ ਦਾ ਘਰ ਪਹਿਲਾਂ ਆਉਂਦਾ, ਤੁਹਾਡਾ ਲਾਸਟ 'ਚ ਆਉਂਦਾ ਕਰਕੇ ਵੀ ਤੁਸੀਂ ਤਾਂ ਹੁਣ ਉਸ ਗਲੀ ਨੂੰ ਕ੍ਰਾਸ ਕਰਨਾ ਹੁੰਦਾ।
ਹਾਂਜੀ, ਉਸੇ ਹਾਂਜੀ ਹਾਂਜੀ।
ਹੂੰ ਹੂੰ ਹੂੰ।
ਜੇ ਅਸੀਂ ਕੋਈ ਮੋਟਰਸਾਈਕਲ, ਸਾਨੂੰ ਉਹਨਾਂ ਨੂੰ ਕਹਿਣਾ ਪੈਂਦਾ ਉਹਦਾ ਮੋਟਰਸਾਈਕਲ ਪਾਸੇ ਕਰ ਲਓ, ਅਸੀਂ ਲੰਘਣਾ।
ਅੱਛਾ।
ਪੂਰਾ ਉਹਦਾ ਕਬਜ਼ਾ ਦਬਦਬਾ ਰੱਖਦੇ ਜੀ।
ਹੂੰ
ਇੱਕ ਥੋੜ੍ਹਾ ਪਰਿਵਾਰ ਵੱਡਾ, ਅਸੀਂ ਥੋੜ੍ਹੇ ਥੋੜ੍ਹੇ ਹਾਂ ਜੀ, ਅਤੇ ਉਹ ਪਰਿਵਾਰ ਵੱਡਾ ਕਰਕੇ, ਵੋਟਾਂ ਵੱਧ ਕਰਕੇ ਪੰਚਾਇਤ ਵੀ ਇਹਨਾਂ ਦੀ ਕੋਈ ਸੁਣਦੀ ਹੈ ਜੀ, ਸਾਡੀ ਸੁਣਵਾਈ।
ਆ ਤੁਹਾਡੀ ਮੰਮੀ ਦੇ ਬਿਆਨ ਨੇ, ਤੁਹਾਡੀ ਮੰਮੀ ਦੀ ਸ਼ਬਦਾਵਲੀ ਹੈ ਕਿ ਤੁਹਾਡੇ ਜਿਹੜਾ ਪਿੰਡ ਦਾ ਕੋਈ ਮੌਜੂਦਾ ਸਰਪੰਚ ਆ, ਰਾਜਾ ਸਰਪੰਚ, ਕਿ ਇਹ ਕਹਿੰਦੇ ਉਹਨਾਂ ਦੀ ਸ਼ਹਿ ਤੇ ਹੋ ਰਿਹਾ ਸਾਰਾ ਕੁਝ।
ਹਾਂਜੀ, ਦਵਿੰਦਰਪਾਲ ਸਿੰਘ ਰਾਜ। ਉਹ ਸ਼ਰੇਆਮ ਹੀ ਜੀ ਉਹਨਾਂ ਦੀ ਮਦਦ ਕਰਦਾ, ਸਾਡੀ ਸੁਣਦਾ ਹੀ ਨਹੀਂ ਜੀ ਉਹ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਆਪਦਾ ਮਸਲਾ ਉਹਦੇ ਕੋਲੇ ਲੈ ਕੇ ਗਏ ਸੀ?
ਹਾਂਜੀ, ਅਸੀਂ ਥਾਣੇ ਜਾਣ ਤੋਂ ਪਹਿਲਾਂ ਹੀ ਮੇਰੀ ਮੰਮੀ ਅਤੇ ਮੇਰਾ ਭਰਾ ਉਹਦੇ ਕੋਲੇ ਗਏ ਸੀਗੇ ਵੀ ਸਾਡੇ ਮੁੰਡੇ ਨੂੰ ਘੇਰ ਲਿਆ ਉਹਨਾਂ ਨੇ, ਉਹਨੇ ਬਾਰ ਹੀ ਨਹੀਂ ਖੋਲ੍ਹਿਆ ਜੀ।
ਹੂੰ ਹੂੰ ਹੁਣ ਦੇ ਮੌਜੂਦਾ ਸਰਪੰਚ ਕੌਣ ਹੈ ਇੱਥੋਂ?
ਹੁਣ ਦਵਿੰਦਰਪਾਲ ਸਿੰਘ ਰਾਜਾ ਹੀ ਹੈ ਜੀ।
ਅੱਛਾ, ਰਾਜਾ ਹੀ ਹੈ। ਇੱਕ ਕੁਲਵਿੰਦਰ ਸਿੰਘ ਵੀ ਹੈਗਾ ਕੋਈ?
ਹਾਂਜੀ, ਉਹ ਸਾਡੇ ਖੁਰਦ ਪਿੰਡ ਦੇ, ਛੋਟੇ ਪਿੰਡ ਦੇ ਆ ਜੀ।
ਅੱਛਾ, ਛੋਟੇ ਪਿੰਡ ਦੇ, ਮਤਲਬ ਕਿ ਇਹ ਕਾਫੀ ਵੱਡਾ ਪਿੰਡ ਕਰਕੇ।
ਹਾਂਜੀ
ਪੰਜ ਪੰਜ ਸਰਪੰਚ ਆਏ ਸਾਡੇ ਪਿੰਡ ਦੇ।
ਹਾਂਜੀ, ਪੰਜ ਸਰਪੰਚ ਬਣਦੇ ਸਾਡੇ।
ਅੱਛਾ।
ਅਤੇ ਹੁਣ ਅਸੀਂ ਗਏ ਸੀਗੇ ਆਪਣੇ ਕੁਲਜੀਤ ਸਰਪੰਚ ਕੋਲੇ ਗਏ ਸੀ, ਕਿੰਗ ਕੋਲੇ।
ਹੂੰ
ਉਹਨੇ ਸਾਨੂੰ ਥੋੜ੍ਹਾ ਹੌਸਲਾ ਦਿੱਤਾ ਵੀ ਕਹਿੰਦਾ ਕੋਈ ਨਹੀਂ ਵੀ ਤੁਹਾਡੀ ਸੁਣਵਾਈ ਹੋਊਗੀ, ਪਰ ਲੱਗਦਾ ਨਹੀਂ ਜੀ ਹੋਊਗੀ।
ਹੂੰ ਅੱਜ ਫਿਰ ਤੁਹਾਨੂੰ ਮੀਡੀਆ ਕਿਉਂ ਬੁਲਾਉਣਾ ਪੈ ਗਿਆ? ਅੱਜ ਕੈਮਰੇ ਦੇ ਸਾਹਮਣੇ ਕਿਉਂ ਆਉਣਾ ਪੈ ਗਿਆ?
ਇਹ ਜ਼ਮਾਨਤਾਂ ਕਰਾ ਕੇ ਆ ਕੇ ਸ਼ਰੇਆਮ ਕਹਿੰਦੇ ਜੀ ਅਸੀਂ ਤਾਂ ਜ਼ਮਾਨਤ ਕਰਾ ਲਈ, ਸਾਡਾ ਹੀ ਕਰ ਲਿਆ।
ਹੂੰ
ਤਾਂ ਅਸੀਂ ਤੁਹਾਡੇ ਕੋਲੇ ਗਏ ਸੀਗੇ ਜੀ।
ਅੱਛਾ, ਹੁਣ ਤੁਸੀਂ ਕੀ ਇਨਸਾਫ ਮੰਗ ਕਰਦੇ?
ਅਸੀਂ ਤਾਂ ਕਹਿੰਦੇ ਜਿੰਨੇ ਬੰਦੇ ਸੀਗੇ ਇਹ ਸੱਦਣ ਸਾਰਿਆਂ ਨੂੰ, ਸਾਡੇ ਸਾਹਮਣੇ ਕਰਨ, ਉਹਨਾਂ ਨੂੰ ਪੁਲਿਸ ਫੜੇ ਜਾਂ ਉਹਨਾਂ ਨੂੰ ਜਿਹੜੀ ਉਹਨਾਂ ਨਾਲ ਕਾਰਵਾਈ, ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਹੂੰ ਹੂੰ ਠੀਕ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਪਰਿਵਾਰ ਨੂੰ? ਦੇਖੋ ਤੁਹਾਡਾ ਵੀ ਇੱਥੇ ਹੈਗਾ ਹਨਾ, ਕਿਵੇਂ ਦੇਖਦੇ ਹੋ ਤੁਸੀਂ ਇਸ ਲੜਾਈ ਨੂੰ?
ਹਾਂਜੀ ਹਾਂ। ਲੜਾਈ ਤਾਂ ਪਹਿਲਾਂ ਦੀ ਤਾਂ ਨਹੀਂ ਮੈਨੂੰ ਪਤਾ, ਅਤੇ ਜਿਹੜੀ ਆ ਹੁਣ ਮੁੰਡੇ ਨੂੰ ਵੱਢਣ ਲੱਗੇ ਸੀ ਅਤੇ ਉਦੋਂ ਸਾਨੂੰ ਜਦੋਂ ਖੜਕਾ ਸੁਣਿਆ, ਅਸੀਂ ਦਬਾ ਦਬ ਉੱਠੇ, ਅਤੇ ਜੇ ਨਾ ਅਸੀਂ ਉੱਠਦੇ ਤਾਂ ਮੁੰਡਾ ਮਾਰ ਦੇਣਾ ਸੀ ਉਹਨਾਂ ਨੇ।
ਜੀ। ਹੂੰ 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 ਹੂੰ
ਬੰਦੇ ਬਹੁਤ ਜ਼ਿਆਦਾ ਸੀ ਉਹ।
ਚਲੋ ਕੋਈ ਨਾ, ਤੁਸੀਂ ਰੋਵੋ ਨਾ। ਅੱਛਾ, ਫਿਰ ਤੁਸੀਂ ਉਦੋਂ ਦਰਖਾਸਤ ਨਹੀਂ ਦੇ ਕੇ ਆਏ?
ਦਰਖਾਸਤ ਦਿੱਤੀ ਹੈ, ਮੈਂ ਵੀ ਐਸਐਸਪੀ ਸਾਹਿਬ ਵੱਲੋਂ ਦਰਖਾਸਤ ਦਿੱਤੀ, ਮੇਰੇ ਬਾਪ 'ਚ ਕਤਲ ਕਰਦੇ ਸੀ ਇਹ, ਤੇ ਐਸਐਸਪੀ ਨੇ ਭੇਜੀ ਤੇ ਇਹਨਾਂ ਨੇ ਫਿਰ ਵੀ ਨਹੀਂ ਸੁਣੀ ਗੱਲ।
ਹਾਂ। ਹੂੰ
ਇਹ ਗੱਲ ਚੱਕਦੇ ਨਹੀਂ, ਦਰਖਾਸਤ ਨਹੀਂ ਚੱਕਣ ਦਿੰਦੇ।
ਰਿਸ਼ਤੇ 'ਚ ਤੁਹਾਡਾ ਕੀ ਲੱਗਦਾ ਇਹ?
ਹੈ ਜੀ, ਇਹ ਮੇਰੀ ਮਾਸੀ ਦਾ ਮੁੰਡਾ, ਇਹ ਮੇਰੀ ਮਾਸੀ ਹੈ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਇੱਕੋ ਹੀ ਘਰ ਆ ਸਾਡੇ, ਆਹ ਨੇੜੇ ਹੀ ਹੈ।
ਅੱਛਾ, ਨੇੜੇ ਹੀ ਹੈ ਘਰ, ਠੀਕ ਹੈ।
ਹਾਂ ਹਾਂਜੀ।
ਰਾਜੇ, ਜਦੋਂ ਤੁਹਾਡੇ ਉਦਣ ਕੁੱਟਮਾਰ ਹੋਈ ਸੀਗੀ ਹਨਾ?
ਮੈਂ ਮੌਕੇ 'ਤੇ ਮੌਜੂਦ ਆ ਜੀ।
ਅੱਛਾ, ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ।
ਹਾਂ, ਮੌਕੇ 'ਤੇ ਮੌਜੂਦ ਆ, ਮੈਂ ਬਾਹਰ ਖੋਲ੍ਹਿਆ।
ਮੈਂ 50 ਬੰਦੇ ਕਰ ਦੂੰ ਜੀ ਇਕੱਠੇ।
ਹੂੰ ਆਂਢ ਗੁਆਂਢ ਦੇ ਹੋਰ ਵੀ ਲੋਕ ਇਕੱਠੇ ਹੈਗੇ ਸੀ ਉਦੋਂ?
ਹਾਂ, ਬੜੇ ਸਾਡੇ ਘਰਾਂ ਦੇ ਉੱਠ ਕੇ।
ਮੈਂ ਕਹਿੰਦਾ ਜਿੰਨੇ ਤੁਸੀਂ ਕਹੋਗੇ ਉਨੇ ਸਬੂਤ ਇਕੱਠੇ, 100 ਬੰਦਾ ਇਕੱਠਾ ਕਰ ਦਾਂਗੇ।
ਕਿਹੜੇ ਹਸਪੀਟਲ ਦੇ ਵਿੱਚ ਦਾਖਲ ਹੋਏ ਹੋ?
ਅਸੀਂ moga ਸੀਗੇ ਜੀ।
ਅੱਛਾ, ਜਦੋਂ ਕੋਈ ਕੁੱਟਮਾਰ ਦਾ ਕੇਸ ਹਸਪੀਟਲ ਦੇ ਵਿੱਚ ਜਾਂਦਾ ਤਾਂ ਜਿਹੜੇ ਉਹ ਹਸਪੀਟਲ ਦੇ ਡਾਕਟਰ ਆ, ਉਹ ਰਿਪੋਰਟ ਜਾਂ ਕੁਝ ਵੀ ਹੈਗਾ ਆਪਦੀ ਇਨਕੁਆਇਰੀ ਕਰਦੇ ਆ, ਪੁਲਿਸ ਨੂੰ ਦਿੰਦੇ ਆ ਕੇਸ।
ਅਤੇ
ਕੀ ਉੱਥੇ ਪੁਲਿਸ ਪਹੁੰਚੀ ਤੁਹਾਡੇ ਕੋਲ ਬਿਆਨ ਲੈਣ ਦੇ ਲਈ?
ਹਾਂਜੀ, ਗਏ ਸੀਗੇ ਜੀ, ਅਤੇ
ਹਾਂ।
326 ਦਾ ਪਰਚਾ ਹੋਇਆ ਜੀ,
ਹੁਣ ਪਰਚਾ ਕਹਿੰਦੇ ਹੋਇਆ ਵਾ, ਮੈਨੂੰ ਲੱਗਦਾ ਨਹੀਂ ਗਾ ਜੀ।
326 ਦਾ ਪਰਚਾ ਹੈ ਦੱਸਦੇ।
ਕਿੰਨਾ ਤੇ ਹੋਇਆ ਪਰਚਾ?
ਇਹਨਾਂ 'ਤੇ ਹੋਇਆ ਜੀ, ਬਿੱਟੂ ਹੋਰਾਂ ਦੇ, ਇਹਨਾਂ 'ਤੇ, ਨਿੱਕੇ ਵਰਗਿਆਂ 'ਤੇ, ਅਮਰਜੀਤ ਉਹਨਾਂ ਦੇ ਪੱਕੇ।
ਹੂੰ ਜਿਨ੍ਹਾਂ ਨੇ ਤੁਹਾਡੀ ਕੁੱਟਮਾਰ ਕੀਤੀ ਸੀ?
ਹਾਂਜੀ, ਉਹਨਾਂ 'ਤੇ।
ਹੂੰ
ਬਾਕੀ ਪਿੰਡ 'ਚੋਂ ਸਾਰੇ ਮੁੰਡੇ ਵੀ ਇਹਨਾਂ ਨੇ ਪਿੰਡ 'ਚੋਂ ਹੀ ਸੱਦੇ ਸੀ, ਕੋਈ ਬਾਹਰੋਂ ਨਹੀਂ ਸੱਦੇ।
ਨਹੀਂ, ਪੁਲਿਸ ਪ੍ਰਸ਼ਾਸਨ ਤੁਹਾਡਾ ਹਸਪਤਾਲ ਦੇ ਵਿੱਚ ਬਿਆਨ ਲੈਣ ਗਿਆ ਇਹ ਕੁੱਟਮਾਰ ਬਾਅਦ ਤੋਂ?
ਹਾਂਜੀ, ਗਏ ਸੀਗੇ ਜੀ।
ਕੀ ਕਹਿੰਦੇ ਤੁਹਾਨੂੰ?
ਸਾਨੂੰ ਤਾਂ ਉਹਨਾਂ ਨੇ ਬਹੁਤ ਹੌਸਲਾ ਦਿੱਤਾ ਸੀ, ਅਸੀਂ ਵੀ ਐਂ ਕਰ ਦਾਂਗੇ, ਉਹਨਾਂ ਨੂੰ ਫੜਾਂਗੇ, ਪਰ ਅੱਜ ਤੱਕ ਇੱਕ ਵੀ ਬੰਦਾ ਨਹੀਂ ਫੜਿਆ ਉਹਨਾਂ ਨੇ।
ਹਾਂ, ਹਾਲੇ ਤੱਕ ਫੜਿਆ ਨਹੀਂ ਹੈਗਾ।
ਮਹੀਨਾ ਹੋ ਗਿਆ ਜੀ, ਮਹੀਨਾ ਪੂਰਾ।
ਆਹ ਤੁਸੀਂ ਦੇਖ ਸਕਦੇ ਹੋ, ਉਂਗਲ ਮੇਰੀ ਦੋ ਥਾਵਾਂ 'ਤੇ ਟੁੱਟੀ, ਤਾਰ ਪਈ ਵੀ ਹੈ।
ਹੂੰ ਸੋ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਵਾਕਈ ਜਿਹੜੀਆਂ ਹੈਗੀਆਂ ਤਸਵੀਰਾਂ ਨੇ ਉਹ ਦਿਖਾਈਆਂ ਜਾਣ ਕਿ ਜਿਹੜਾ ਬਾਈ ਜੀ ਨੇ ਕਿਹਾ ਕਿ ਮੇਰੀ ਇੱਕ ਉਂਗਲ ਟੁੱਟੀ ਹੋਈ ਹੈ, ਉਹਦੇ ਵਿੱਚ ਵੀ ਤਾਰ ਪਈ ਹੋਈ ਆ।
ਤਾਂ ਜੇ ਹੈੱਡ ਦੀ ਇੱਧਰ ਸਿਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਜਿਹੜੇ ਹੈਗੇ ਟਾਂਕਿਆਂ ਦੇ ਨਿਸ਼ਾਨ ਹੈਗੇ ਤੇ ਬਾਈ ਜੀ ਦਾ ਨਾਲ ਨਾਲ ਕਹਿਣਾ ਕਿ ਵੀ ਗੋਡਾ ਵੀ ਜਿਹੜਾ ਹੈਗਾ ਏ ਉਹ ਨਿਕਲ ਗਿਆ ਏ। ਆਪਾਂ ਇਸ ਮਸਲੇ ਪ੍ਰਤੀ ਆਂਢ ਗੁਆਂਢ ਤੋਂ ਵੀ ਪਤਾ ਕਰਦੇ ਹਾਂ ਕਿ ਜਦੋਂ ਇਹਨਾਂ ਦੀ ਕੁੱਟਮਾਰ ਹੋਈ ਹੈ, ਇਹਨਾਂ ਦਾ ਕਹਿਣਾ ਹੈ ਕਿ ਉੱਥੇ ਘੱਟ ਤੋਂ ਘੱਟ 50 ਦੇ ਤਕਰੀਬਨ ਲੋਕ ਸੀ। ਤੇ ਇੱਧਰ ਆਪਣੇ ਨਾਲ ਮਾਤਾ ਜੀ ਖੜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਇੱਥੇ ਨਾਲ ਹੀ ਹੈ ਘਰ?
ਹਾਂਜੀ, ਆਪਣਾ ਸਾਹਮਣੇ ਹੈਗਾ।
ਅੱਛਾ, ਜਿਹੜੀ ਉਦਣ ਇਹਨਾਂ ਦੇ ਮੁੰਡੇ ਦੀ ਕੁੱਟਮਾਰ ਹੋਈ ਆ, ਕਿੰਨੇ ਕੁ ਲੋਕ ਸੀ ਜਿਨ੍ਹਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ?
ਹਾਂਜੀ ਹਾਂਜੀ। ਜੀ, ਲੋਕ ਤਾਂ ਸੀਗੇ 10-12 ਜਾਣੇ ਸੀਗੇ, ਜਦੋਂ ਉੱਧਰੋਂ ਇਕੱਠੇ ਹੋ ਕੇ ਆਏ ਅਤੇ ਅਸੀਂ ਜਦ ਆਂਢ ਗੁਆਂਢ ਨੇ ਬਚਤ ਕਰੀ ਇਹਨਾਂ ਦੀ।
ਹੂੰ। ਅੱਛਾ, ਤੁਸੀਂ ਬਚਾਇਆ ਉਦਣ?
ਹਾਂ, ਉਦੋਂ ਬਾਅਦ ਫਿਰ ਉੱਥੇ ਅਗਾਂਹ ਜਾ ਕੇ ਲੜਾਈ ਹੋ ਗਈ, ਉਹਦਾ ਨਹੀਂ ਸਾਨੂੰ ਪਤਾ ਗਾ ਵੀ ਉੱਥੇ ਨਹੀਂ ਅਸੀਂ ਗਏ ਗੇ।
ਹੂੰ ਹੂੰ। ਜਿੱਦਾਂ ਇਹਨਾਂ ਨੇ ਇਸ ਪਰਿਵਾਰ ਨੇ ਦੋਸ਼ ਲਾਏ ਆ ਕਿ ਇਹ ਜਿਹੜਾ ਪਰਿਵਾਰ ਹੈ ਕਹਿੰਦੇ ਕਾਫੀ ਗੁੰਡਾਗਰਦੀ ਕਰਦਾ, ਇਹਨਾਂ ਨੇ ਲਾਏ ਆ, ਹਨਾ?
ਉੱਥੇ ਵੀ। ਹਾਂ, ਕਰਦਾ, ਹਾਂਜੀ ਹਾਂਜੀ।
ਕੀ ਇਹ ਵਾਕਈ ਗੱਲ ਸੱਚੀ ਆ?
ਹਾਂਜੀ, ਸੱਚ ਹੋਈ ਹੈ।
ਹੂੰ
ਸੱਚ ਹੋਈ ਹੈ ਜੀ।
ਹੂੰ। ਤੁਹਾਡੇ ਇਹਨਾਂ ਦੇ ਪਰਿਵਾਰ ਤੋਂ ਬਿਨਾਂ ਹੋਰ ਵੀ ਆਂਢ ਗੁਆਂਢ ਦੇ ਵਿੱਚ ਲੜਾਈ ਹੁੰਦੀ ਹੈ ਇਸ ਪਰਿਵਾਰ ਦੀ?
ਹਾਂਜੀ, ਅੱਗੇ ਹੋਈ ਹੈ ਸਾਡੇ ਨਾਲ ਵੀ।
ਤੁਹਾਡੇ ਨਾਲ ਵੀ ਹੋਈ ਵੀ ਆ? ਕੀ ਲੜਾਈ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ। ਸਾਡੇ ਨਾਲ ਵੀ ਸੀਗੀ, ਬਸ ਕੋਈ ਘਰੇਲੂ ਝਗੜਾ ਹੀ ਸੀਗਾ, ਆਈਂ ਲੜਾਈ।
ਅੱਛਾ।
ਹਾਂ, ਵੀ ਪੰਜ ਚਾਰ ਵਾਰੀ ਬੰਦੇ ਪੈ ਗਏ ਸੀ ਸਾਨੂੰ ਵੀ ਆ ਕੇ।
ਅੱਛਾ, ਤੁਹਾਡੇ ਵਾਰੀ ਵੀ ਇਹਨਾਂ ਨੇ ਜਾਂਦੀ ਬੰਦੇ ਬੁਲਾ ਕੇ ਹੀ ਬਾਹਰੋਂ ਕੁੱਟਮਾਰ ਵੀ ਕੀਤੀ ਸੀ?
ਹਾਂ, ਬਾਹਰੋਂ ਬੰਦੇ ਬੁਲਾਏ, ਹਾਂ, ਉਦੋਂ ਵੀ। ਬਚਤ ਹੋ ਗਈ ਜੀ, ਗੇਟ ਗੂਟ ਭੰਨ ਜਾਂਦੇ ਸੀਗੇ।
ਗੇਟ ਗੂਟ ਭੰਨ ਜਾਂਦੇ ਸੀ।
ਹਾਂ, ਬਾਹਰਲੇ ਬੰਦੇ ਫਿਰ ਉਹਨਾਂ ਦੇ ਮੂਹਰੇ ਸਾਡਾ ਕੀ ਬਣਦਾ ਇੱਕ ਦੋ ਦਾ।
ਤੁਸੀਂ ਫਿਰ ਜਦੋਂ ਤੁਹਾਡਾ ਮਸਲਾ ਸੀ, ਤੁਹਾਡੀ ਕੋਈ ਸੁਣਵਾਈ ਹੋ ਗਈ ਸੀ ਉਸ ਵਕਤ?
ਨਹੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈਗੀ, ਬਸ ਮਾੜਾ ਮੋਟਾ ਪੰਚਾਇਤ ਫੈਸਲਾ ਕਰਾ ਦਿੰਦੀ ਸੀ ਜਾਂ ਥਾਣੇ ਵਾਲੇ ਕਰਾ ਦਿੰਦੇ ਸੀ।
ਹੂੰ, ਠੀਕ। ਸੋ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਸ ਗਲੀ ਨੂੰ ਲੈ ਕੇ ਹੀ ਮਸਲਾ ਸੀ। ਇਹ ਉਸ ਪਰਿਵਾਰ ਦਾ ਘਰ ਹੈ ਜਿਨ੍ਹਾਂ ਨੇ ਦੋਸ਼ ਲਾਇਆ ਕਿ ਸਾਡੇ ਕੁੱਟਮਾਰ ਕੀਤੀ ਹੈ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇੱਧਰਲਾ ਘਰ ਹੈਗਾ ਇਹ ਉਹਨਾਂ ਦਾ ਘਰ ਹੈ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਤੇ ਆ ਨਾਲ ਲੱਗਦੇ ਘਰ ਵੀ ਇਹਨਾਂ ਦੇ ਹੀ ਹੈਗੇ ਆ। ਕਹਿਣ ਦਾ ਮਤਲਬ ਕਿ ਗਲੀ ਦੇ ਵਿੱਚੋਂ ਲੰਘਣਾ ਰਸਤਾ ਸਾਡਾ ਹੀ ਹੈ ਤੇ ਬਾਕੀ ਚਾਰੇ ਪਾਸੇ ਇਹਨਾਂ ਦੇ ਘਰ ਹੋਣ ਕਰਕੇ ਅਸੀਂ ਸੰਨ ਵਿਚਾਲੇ ਫਸੇ ਹਾਂ। ਬਾਕੀ ਸਭ ਪੂਰੀ ਗੱਲਬਾਤ ਤੁਹਾਨੂੰ ਦੱਸ ਹੀ ਦਿੱਤੀ ਆ। ਤਾਂ ਅਸੀਂ ਫਿਰ ਤੋਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਦੂਜਾ ਪੱਖ ਹੈ ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇਕਰ ਉਹ ਸਾਡੀ ਵੀਡੀਓ ਵੇਖ ਕੇ ਆਪਦਾ ਪੱਖ ਦੇਣਾ ਚਾਹੁੰਦੇ ਹੋਣ ਤਾਂ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਤੇ ਉਹ ਸਾਨੂੰ ਕਾਲ ਕਰਕੇ ਆਪਣਾ ਪੱਖ ਵੀ ਦੇ ਸਕਦੇ। ਧੰਨਵਾਦ।